ਰਾਜਵੀਰ ਜਵੰਦੇ ਬਾਰੇ ਆਈ ਨਵੀਂ ਅਪਡੇਟ। ਰਾਜਵੀਰ ਜਵੰਦੇ ਦੀ ਅਚਾਨਕ ਮੌਤ ਨੇ ਉਸਦੇ ਚਾਹੁਣ ਵਾਲਿਆਂ ਨੂੰ ਝੰਜੋੜ ਕੇ ਰੱਖ ਦਿੱਤਾ ਹੈ। ਕਈ ਅਣਸੁਣੇ ਸਵਾਲ ਖੜ੍ਹੇ ਕਰ ਦਿੱਤੇ ਹਨ। ਹੌਲੀ-ਹੌਲੀ ਸਾਹਮਣੇ ਆ ਰਹੇ ਨਵੇਂ ਖੁਲਾਸੇ ਇਹ ਸੋਚਣ ਲਈ ਮਜਬੂਰ ਕਰ ਦਿੰਦੇ ਹਨ ਕਿ ਇਹ ਇੱਕ ਹਾਦਸਾ ਸੀ ਜਾਂ ਇਹਦੇ ਪਿੱਛੇ ਕੋਈ ਹੋਰ ਵੱਡਾ ਰਾਜ਼ ਲੁਕਿਆ ਹੋਇਆ ਸੀ। ਸੋਸ਼ਲ ਮੀਡੀਆ 'ਤੇ ਹਰ ਰੋਜ਼ ਨਵੀਆਂ ਰਚਨਾਵਾਂ ਦਾ ਸਿਲਸਿਲਾ ਜਾਰੀ ਹੈ। ਲੋਕਾਂ ਦਾ ਕਹਿਣਾ ਹੈ ਕਿ ਇਹ ਸਿਰਫ਼ ਬਾਈਕ ਐਕਸੀਡੈਂਟ ਨਹੀਂ, ਸਗੋਂ ਇਸ ਮਾਮਲੇ ਵਿੱਚ ਹੋਰ ਵੀ ਰਾਜ਼ ਛੁਪਿਆ ਹੋਇਆ ਹੈ। ਸਭ ਤੋਂ ਪਹਿਲੀ ਗੱਲ ਜਿਸ ਲੋਕਾਂ ਦਾ ਧਿਆਨ ਖਿੱਚਿਆ ਹੈ, ਉਹ ਰਾਜਵੀਰ ਦੀ ਆਖਰੀ ਸੋਸ਼ਲ ਮੀਡੀਆ ਪੋਸਟ, ਜੋ ਹਾਦਸੇ ਤੋਂ ਦੋ ਦਿਨ ਪਹਿਲਾਂ ਹੀ ਸਾਂਝੀ ਕੀਤੀ ਸੀ। ਉਸ ਵੀਡੀਓ 'ਚ ਉਹ ਸਿਰਫ਼ ਆਪਣੇ ਦੋਸਤਾਂ ਨਾਲ ਰਾਈਡ ਕਰਦਾ ਦਿਖਾਈ ਦੇ ਰਿਹਾ ਹੈ। ਹਰ ਇੱਕ ਦੇ ਹੈਲਮਟ ਦੇ ਕੈਮਰੇ ਸਾਫ਼ ਨਜ਼ਰ ਆਉਂਦੇ ਨੇ। ਪਰ ਹੈਰਾਨੀ ਦੀ ਗੱਲ ਇਹ ਹੈ ਕਿ ਹਾਦਸੇ ਵਾਲੇ ਦਿਨ ਸਿਰਫ਼ ਰਾਜਵੀਰ ਦਾ ਕੈਮਰਾ ਕਿਉਂ ਬੰਦ ਸੀ? ਇਹ ਛੋਟੀ ਜਿਹੀ ਗੱਲ ਨੇ ਲੋਕਾਂ ਦੇ ਮਨ ਵਿੱਚ ਕਈ ਸਵਾਲ ਖੜ੍ਹੇ ਕੀਤੇ ਹਨ। ਹੁਣ ਸਵਾਲ ਇਹ ਉੱਠਦਾ ਹੈ ਕਿ ਰਾਜਵੀਰ ਜਵੰਦੇ ਦੇ ਕਾਫ਼ਲੇ ਨਾਲ ਰਾਈਡ ਕਰ ਰਿਹਾ ਸੀ। ਸਾਰਿਆਂ ਕੋਲ ਕੈਮਰੇ ਸੀ। ਜਦੋਂ ਇਹ ਹਾਦਸਾ ਹੋਇਆ ਤਾਂ ਕੈਮਰਾ ਸੀ, ਨਾ ਕੋਈ ਵੀਡੀਓ ਸਾਹਮਣੇ ਆਈ ਤੇ ਨਾ ਕੋਈ ਸਾਥੀ ਖੁੱਲ੍ਹ ਕੇ ਬਿਆਨ ਦਿੱਤਾ। ਸਭ ਤੋਂ ਵੱਡੀ ਗੱਲ, ਉਹ ਸਾਰੇ ਸਾਥੀ ਅਚਾਨਕ ਗਾਇਬ ਕਿਉਂ ਹੋ ਗਏ? ਜਦੋਂ ਰਾਜਵੀਰ ਜ਼ਖ਼ਮੀ ਸੀ, ਉਸ ਨੂੰ ਤੁਰੰਤ ਮਦਦ ਦੀ ਲੋੜ ਸੀ, ਉੱਥੇ ਕੋਈ ਨਹੀਂ ਸੀ। ਇਹ ਚੁੱਪੀ ਹੀ ਹੋਰ ਵੀ ਸਵਾਲ ਖੜ੍ਹੇ ਕਰ ਰਹੀ ਹੈ। ਦੂਜੇ ਪਾਸੇ ਗੱਲ ਇਹ ਹੈ ਕਿ ਹਾਦਸੇ ਵਿੱਚ ਦੋ ਵਾਹਨ ਟਕਰਾਏ ਸੀ। ਪੁਲਿਸ ਵਾਲੇ ਦੋਵੇਂ ਵਾਹਨਾਂ ਨੂੰ ਕਬਜ਼ੇ ਵਿੱਚ ਲੈ ਲੈਂਦੀ ਆ। ਇਸ ਮਾਮਲੇ 'ਚ ਲੋਕਾਂ ਦਾ ਕਹਿਣਾ ਹੈ ਕਿ ਗੱਡੀ ਨਾਲ ਰਾਜਵੀਰ ਦੀ ਬਾਈਕ ਵੱਜੀ ਸੀ। ਉਹ ਗੱਡੀ ਕਦੇ ਵੀ ਦਿਖਾਈ ਨਹੀਂ ਦਿੱਤੀ। ਨਾ ਕੋਈ ਤਸਵੀਰ ਸਾਹਮਣੇ ਆਈ, ਨਾ ਕੋਈ ਰਿਪੋਰਟ ਜਾਰੀ ਹੋਈ। ਬੱਸ ਚੁੱਪੀ ਹੀ ਧਾਰੀ ਹੋਈ ਹੈ।